ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। 30 ਤਰੀਕ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਅੱਜ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਪੱਛਮੀ ਸਿਸਟਮ ਸਰਗਰਮ ਹੈ ਜੀ ਇਸ ਵੇਲੇ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲ ਰਹੇ ਹਾਂ ਤੇ ਲਗਭਗ ਸਵੇਰ ਦੇ 7:30 ਵੱਜਣ ਜਾ ਰਹੇ ਆ। 30 ਮਈ ਦੀ ਜਿਹੜੀ ਸਵੇਰ ਆ ਉਹ ਹੋ ਚੁੱਕੀ ਹੈ। ਜਿਵੇਂ ਕਿ ਸਾਨੂੰ ਕੱਲ੍ਹ ਰਾਤ ਦੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਪੱਛਮੀ ਸਿਸਟਮ ਦੇ ਸਦਕਾ ਅੱਜ 30 ਤਰੀਕ ਨੂੰ ਪੰਜਾਬ ਦੇ ਵਿੱਚ ਮੀਂਹ ਝੱਖੜ ਦੇ ਆਸਾਰ ਨੇ। ਸਿਸਟਮ ਕੱਲ੍ਹ ਸਰਗਰਮ ਸੀ ਜੀ। ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਚੜ੍ਹਦੇ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਬੱਦਲਵਾਈ ਕੂਚ ਕਰ ਰਹੀ ਸੀ। ਸਭ ਤੋਂ ਪਹਿਲਾਂ ਪੱਛਮੀ ਜ਼ਿਲ੍ਹਿਆਂ ਦਾ ਨੰਬਰ ਲੱਗਿਆ ਸੀ ਰਾਜਸਥਾਨ ਦੇ, ਜਿਨ੍ਹਾਂ ਦੇ ਵਿੱਚ ਬਾੜਮੇਰ, ਜੈਸਲਮੇਰ, ਜੋਧਪੁਰ, ਉਦੈਪੁਰ, ਫਲੌਦੀ, ਇਹਨਾਂ ਖੇਤਰਾਂ ਤੋਂ ਅੱਗੇ ਜਿਹੜਾ ਆ ਹਨੇਰ ਝੱਖੜ ਵਾਲਾ ਕੰਮ ਚੱਲਿਆ ਸੀ ਅਤੇ ਰਾਤ ਹੁੰਦੇ ਹੁੰਦੇ ਇਹ ਬੱਦਲ ਸਪਰੈਡ ਹੋਇਆ, ਯਾਨੀ ਕਿ ਫੈਲਿਆ, ਅੱਗੇ ਫੈਲਦਾ ਹੋਇਆ ਰਾਜਸਥਾਨ ਤੋਂ ਫਿਰ ਇਸ ਡਾਇਰੈਕਸ਼ਨ ਵੱਲ ਨੂੰ ਇਹ ਕੂਚ ਕਰ ਗਿਆ, ਯਾਨੀ ਕਿ ਹਰਿਆਣਾ ਦੇ ਕੁਛ ਪੱਛਮੀ ਭਾਗ ਅਤੇ ਪੰਜਾਬ ਦੇ ਲਗਭਗ ਸਾਰੇ ਭਾਗਾਂ ਦੇ ਵਿੱਚ ਇਹ ਬੱਦਲਵਾਈ ਇਸ ਵੇਲੇ ਜਾਰੀ ਹੈ, ਸਿਸਟਮ ਇਸ ਵੇਲੇ ਜਾਰੀ ਹੈ। ਜੇਕਰ ਗੱਲ ਮੀਂਹਾਂ ਦੀ ਕਰਦੇ ਹਾਂ ਜੀ, ਮੀਂਹ ਕਿਤੇ ਕਿਤੇ ਹਲਕੇ ਛਰਾਟੇ ਲੱਗ ਰਹੇ ਨੇ, ਕਿਤੇ ਕਿਤੇ ਛਰਾਟੇ ਤੇਜ਼ ਲੱਗ ਰਹੇ ਨੇ, ਕਿਤੇ ਕਿਤੇ ਹਵਾਵਾਂ ਬਿਲਕੁਲ ਮੱਠੀ ਰਫ਼ਤਾਰ ਨਾਲ ਚੱਲ ਰਹੀਆਂ ਨੇ, ਕਿਤੇ ਕਿਤੇ ਹਵਾਵਾਂ ਬਹੁਤ ਤੇਜ਼ ਰਫ਼ਤਾਰ ਨਾਲ ਚੱਲ ਰਹੀਆਂ ਨੇ। ਬਹੁਤ ਤੇਜ਼ ਮਤਲਬ ਹਨੇਰ ਝੱਖੜ ਵਾਲੇ ਆਸਾਰ ਨਹੀਂ, ਕੁਛ ਰਫ਼ਤਾਰ 'ਤੇ ਹਵਾਵਾਂ ਜਿਹੜੀਆਂ ਨੇ ਚੱਲ ਰਹੀਆਂ ਨੇ ਅਤੇ ਠੰਡਾ ਮੌਸਮ ਹੋਇਆ ਹੋਇਆ ਸਵੇਰ ਤੋਂ ਹੀ ਔਰ ਛਰਾਟੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਦਰਜ ਹੋ ਰਹੇ ਨੇ। ਹਾਲਾਂਕਿ ਕੁਛ ਭਾਗ ਹਾਲੇ ਵੀ ਸੱਖਣੇ ਨੇ, ਜਿੱਥੇ ਹਾਲੇ ਤੱਕ ਇੱਕ ਅੱਧੀ ਕਣੀ ਵੀ ਨਹੀਂ ਡਿੱਗੀ ਅਤੇ ਉੱਥੇ ਅਗਲੇ 2-3 ਘੰਟਿਆਂ ਦੇ ਦਰਮਿਆਨ ਜਾਂ ਕਹਿ ਲਈਏ ਕਿ ਅੱਜ ਦੁਪਹਿਰ ਤੋਂ ਸ਼ਾਮ ਤੱਕ ਇਹਨਾਂ ਖੇਤਰਾਂ ਦੇ ਵਿੱਚ ਵੀ ਕਣੀਆਂ ਡਿੱਗ ਸਕਦੀਆਂ ਨੇ, ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। ਦੂਜੀ ਗੱਲ, ਹਨੇਰ ਝੱਖੜ ਵਾਲਾ ਕੰਮ ਡਾਊਨ ਹੈ ਜੀ ਅੱਜ, ਕਿਉਂਕਿ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜੇਕਰ ਧੁੱਪ ਲੱਗ ਜਾਂਦੀ, ਦੁਪਹਿਰ ਤੋਂ ਬਾਅਦ ਬੱਦਲ ਬਣਦਾ, ਉਹਦੇ ਵਿੱਚ ਖੜਕਾ ਦੜਕਾ ਹੋਣਾ ਸੀ ਅਤੇ ਤਗੜੇ ਹਨੇਰ ਝੱਖੜ ਦਾ ਫਿਰ ਉਹਦੇ 'ਚ ਅਲਰਟ ਵੀ ਸੀ ਅਤੇ ਉਹ ਕੰਮ ਹੋਣਾ ਵੀ ਸੀ। ਪਰ ਹੁਣ ਜਿਹੜਾ ਬੱਦਲ ਬਣਿਆ ਇਹ ਰਾਤੋਂ ਰਾਤ ਬਣਿਆ। ਸਵੇਰ ਦੇ 4, 4:30 ਵਜੇ ਇਹ ਕੂਚ ਕਰ ਗਿਆ ਸੀ ਪੰਜਾਬ ਵੱਲ ਨੂੰ ਅਤੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ 3-4 ਵਜੇ ਤੋਂ ਮੀਂਹ ਜਿਹੜੇ ਆ ਜਾਰੀ ਹੋ ਗਏ ਸੀ ਅਤੇ ਇਸ ਕਰਕੇ ਹੁਣ ਤਗੜੇ ਹਨੇਰ ਝੱਖੜ ਵਾਲੇ ਕੰਮ ਅੱਜ ਦੇ ਲਈ ਡਾਊਨ ਨੇ। ਕੱਲ੍ਹ ਦੇ ਲਈ ਵੀ ਵੈਸੇ ਡਾਊਨ ਹੀ ਨੇ, ਕਿਉਂਕਿ ਇੱਕ ਅੱਧਾ ਦਿਨ ਸੀਗਾ ਹਨੇਰ ਝੱਖੜ ਵਾਲਾ, ਉਹ ਵੀ ਅੱਜ ਡਾਊਨ ਪੈ ਚੁੱਕਿਆ ਕੰਮ। ਅਤੇ ਬਹੁਤ ਤਗੜਾ ਹਨੇਰ ਝੱਖੜ ਤਾਂ ਨਹੀਂ, ਪਰ ਕੁਛ ਭਾਗਾਂ ਦੇ ਵਿੱਚ ਤੇਜ਼ ਰਫ਼ਤਾਰ ਹਵਾਵਾਂ, ਠੰਡੀਆਂ ਹਵਾਵਾਂ, ਕੁਛ ਭਾਗਾਂ ਦੇ ਵਿੱਚ ਹਲਕੀ ਗੜੇਮਾਰ, ਬਹੁਤ ਤਗੜੀ ਨਹੀਂ, ਹਲਕੀ ਗੜੇਮਾਰ, ਕੁਛ ਭਾਗਾਂ ਦੇ ਵਿੱਚ ਜਿਹੜੇ ਆ ਤੇਜ਼ ਛਰਾਟੇ, ਇਹ ਹਾਲੇ ਵੀ ਆਸਾਰ ਨੇ। ਆਉਂਦੇ ਘੰਟਿਆਂ ਦੇ ਦਰਮਿਆਨ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ ਅਤੇ ਬਹੁਤੇ ਭਾਗਾਂ ਦੇ ਵਿੱਚ ਹਲਕੀ ਕਣੀਆਂ ਡਿੱਗਣਗੀਆਂ ਅਤੇ ਕੁਛ ਭਾਗ ਜਿਹੜੇ ਨੇ ਉਹ ਮੀਂਹਾਂ ਤੋਂ ਸੱਖਣੇ ਵੀ ਰਹਿ ਸਕਦੇ ਨੇ। ਅਤੇ ਇਸ ਵੇਲੇ ਜੇਕਰ ਆਪਾਂ ਦੇਖਦੇ ਹਾਂ ਤਾਂ ਮਾਝਾ ਖੇਤਰ ਇਸ ਵੇਲੇ ਸੱਖਣਾ ਮੀਂਹਾਂ ਤੋਂ, ਜਿਨ੍ਹਾਂ ਦੇ ਵਿੱਚ ਸ਼੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਯਾਨੀ ਕਿ ਜਿਹੜੇ ਬਾਰਡਰ ਏਰੀਏ ਨੇ, ਇਹਨਾਂ ਭਾਗਾਂ ਦੇ ਵਿੱਚ ਹਾਲੇ ਕਾਰਵਾਈਆਂ ਬਹੁਤ ਹੀ ਸੀਮਿਤ ਨੇ। ਇੱਥੇ ਹਜੇ ਕਣੀਆਂ ਬਹੁਤੇ ਖੇਤਰਾਂ ਦੇ ਵਿੱਚ ਨਹੀਂ ਡਿੱਗੀਆਂ। ਆਸਾਰ ਨੇ ਕਿ ਆਉਂਦੇ ਘੰਟਿਆਂ ਦੇ ਵਿੱਚ ਹੋ ਸਕਦਾ ਕਿ ਇੱਥੇ ਵੀ ਕਣੀਆਂ ਡਿੱਗ ਜਾਣ, ਪਰ ਇਸ ਵੇਲੇ ਜਿਹੜਾ ਕੰਮ ਹੈ ਉਹ ਮਾਲਵੇ ਦੇ ਕੇਂਦਰੀ ਮਾਲਵੇ ਤੋਂ ਲੈ ਕੇ ਪੁਆਧ, ਦੁਆਬਾ ਅਤੇ ਮਾਝੇ ਦੇ ਪੂਰਬੀ ਖੇਤਰਾਂ ਦੇ ਵਿੱਚ ਇਸ ਵੇਲੇ ਚੱਲ ਰਿਹਾ ਅਤੇ ਨਾਲ ਲੱਗਦੇ ਹਰਿਆਣੇ ਦੇ ਸਰਸਾ, ਫਤਿਹਾਬਾਦ, ਯਾਨੀ ਕਿ ਜਿਹੜੇ ਪੱਛਮੀ ਖੇਤਰਾਂ ਨੇ, ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਮੀਂਹ ਦਰਜ ਹੋ ਰਹੇ ਨੇ। ਰਾਜਸਥਾਨ ਦੇ ਉੱਤਰ ਪੂਰਬੀ ਖੇਤਰ ਅਤੇ ਮੱਧ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਇਸ ਵੇਲੇ ਮੀਂਹ ਦਰਜ ਹੋ ਰਹੇ ਨੇ ਜੀ।
ਦੁਪਹਿਰ ਬਾਅਦ ਜੇਕਰ ਬੱਦਲ ਬਣਦਾ, ਉਹ ਕਿਹੜੇ ਪਾਸੇ ਬਣਦਾ, ਇਹ ਅਪਡੇਟ ਤੁਹਾਨੂੰ ਦੁਪਹਿਰ ਦੀ ਵੀਡੀਓ ਦੇ ਵਿੱਚ ਦਿਆਂਗੇ। ਫਿਲਹਾਲ ਅੱਜ ਦੇ ਲਈ ਔਰੰਜ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ ਤੇ ਬਹੁਤ ਤਗੜਾ ਹਨੇਰ ਝੱਖੜ ਵਾਲਾ ਕੰਮ ਡਾਊਨ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਤੇ ਕੱਲ੍ਹ ਕੀ ਬਣਦਾ, ਇਹ ਅਪਡੇਟ ਤੁਹਾਨੂੰ ਕੱਲ੍ਹ ਦਿਆਂਗੇ। ਅੱਜ ਦੁਪਹਿਰ ਬਾਅਦ ਜੇਕਰ ਬੱਦਲ ਬਣਦਾ, ਲਾਈਵ ਆ ਕੇ ਤੁਹਾਨੂੰ ਅਪਡੇਟ ਦਿੱਤੀ ਜਾਵੇਗੀ। ਧੰਨਵਾਦ।